ਹੈਲੋ ਫਰੈਂਡ ਆਹ ਦੇਖ ਲਓ ਮੇਰੀ ਮੰਮੀ ਦੇ ਹਾਲ। ਆਪ ਤਾਂ ਧੁੱਪੇ ਮਰਨਾ ਮਰਨਾ ਹੈਗਾ ਤੇ ਨਾਲ ਮੈਨੂੰ ਵੀ ਮਾਰੀ ਜਾਂਦੀ ਹੈਗੀ ਆ।
ਆਹੋ ਮੈਂ ਤਾਂ ਵਿਹਲੀ ਬੈਠੀ ਇੱਥੇ।
ਵਿਹਲੀ ਬੈਠੀ ਆ ਭੈਣ ਮੈਨੂੰ ਸੌਣ ਵੀ ਨਹੀਂ ਦਿੰਦੀ। ਦੇਖੋ ਜੀ।
ਸੌਣ ਨੂੰ ਰਾਤ ਨੂੰ ਪਾਣੀ ਲਾਉਣ ਜਾਂਦਾ ਹੁੰਦਾ। ਜਿਹੜੀ ਮੋਗੇ ਕੋਲੇ ਚਾਰ ਕਿੱਲੇ ਪੈਲੀ ਆ ਆਪਣੀ ਨੱਪ ਲਈ ਲੋਕਾਂ ਨੇ।
ਜਿਹੜੀ ਕਿਹੜੀ ਕਿਹੜੀ ਪੈਲੀ? ਕਿਹੜੀ ਪੈਲੀ ਦੱਸੀ?
ਫਰੈਂਡ ਮੋਗੇ ਕੋਲੇ ਸਾਡੀ ਚਾਰ ਕਿੱਲੇ ਪੈਲੀ ਦੇ ਨੱਪ ਲਏ ਦੱਸ ਲੋਕਾਂ ਨੇ ਕੀ ਕਰੀਏ ਦੱਸੋ ਹੈ? ਮੇਰੇ ਚਾਰ ਕਿੱਲੇ ਸੀਗੇ ਮੋਗੇ ਦੇ ਨਾਲ ਲੱਗਦੀ ਸੀ ਜਮਾ।
ਚਾਰ ਚਾਰ।
ਆਹ ਦੇਖੋ ਆਹ ਦੇਖੋ ਉੱਥੇ ਕਣਕ ਝਾੜੀ ਆਹ ਦੇਖੋ ਫਰੈਂਡ ਆਹ ਦੇਖੋ ਆਹ ਦੇਖੋ ਫਰੈਂਡ ਕਣਕ।
ਆ ਦੇਖੋ ਜੀ ਮੈਂ ਕਣਕ ਦੇ ਦਾ ਦੇਖੋ।
ਇਹ ਮੇਰੀ ਉਹੀ ਕਣਕ ਆ।
ਜਿਹੜੀ ਚਾਰ ਪੈਲੀ ਚ ਪੈਲੀ ਚ ਨਿਕਲੀ ਹੈ।
ਹਾਂ ਆਹ ਨਿਕਲੀ ਹੈ ਫਰੈਂਡ ਚਾਰ ਕਿੱਲਿਆਂ ਦੀ।
ਦੇਖੋ।
ਡੀਪੂ ਵਾਲੀ ਕਣਕ ਡੀਪੂ ਵਾਲੀ ਕਣਕ ਫਰੈਂਡ ਧੋ ਕੇ ਸੁੱਕਣੀ ਪਾਈ ਹੋਈ ਹੈ ਡੀਪੂ ਵਾਲੀ ਕਣਕ ਆ।
ਆਪ ਤੇਰੇ ਧੁੱਪੇ ਮਰਨਾ ਮਰਨਾ ਤੇ ਨਾਲ ਮੈਨੂੰ ਹੀ ਮਾਰੀ ਜਾਂਦੀ ਹੈ।
ਫਰੈਂਡ ਅੱਜ ਮੈਂ ਨਹਾਤੀ ਨਹੀਂ ਬਿਨਾਂ ਨਹਾਤੇ ਹੀ ਮੈਂ ਨਾਸ਼ਤਾ ਪਾਣੀ ਕਰ ਲਿਆ ਰੋਟੀਆਂ ਪਾਣੀਆਂ ਖਾ ਲਈਆਂ ਯਾਰਾਂ ਨੇ। ਹੁਣ ਮੇਰੇ ਫੈਨ ਮੈਨੂੰ ਮਿਲਣ ਆਏ ਸੀ। ਮੈਨੂੰ 100 ਰੁਪਿਆ ਦੇ ਕੇ ਗਿਆ 100 ਰੁਪਿਆ ਫੈਨ 100 ਰੁਪਿਆ 100 ਰੁਪਿਆ ਦੇ ਕੇ ਕਿਰਨਾਂ ਨੂੰ। ਉਹੀ 100 ਰੁਪਿਆ ਦਾ ਵੀ ਆਟਾ ਸੱਟ ਕੇ ਆਵਾਂਗੇ ਕਣਕ ਪਿਆਵਾਂਗੇ।
ਦੇਖੋ ਤੁਹਾਨੂੰ ਦੇਖ ਰਹੀ ਹੈ ਜੀ ਕਣਕ? ਇਹ ਜਿਹੜੀ ਉਹੀ ਹੈ ਜਿਹੜੀ ਚਾਰ ਰੁਪਏ ਪੈ।
ਡੀਪੂ ਵਾਲੀ ਆ ਡੀਪੂ ਵਾਲੀ ਫਰੈਂਡ।
ਨਹੀਂ ਪਹਿਲੀ ਪਹਿਲੀ ਹੁੰਦੀ ਹੈ ਨਾ।
ਚਾਰ ਕਿੱਲੇ ਮੇਰੀ ਮੋਗੇ ਨਾਲ ਆ ਮੋਗੇ ਨਾਲ ਲੱਗਦੀ। ਮੇਰਾ ਪਿੰਡ ਹੈਗਾ ਮੁਕਤਸਰ ਦੇ ਨਾਲ ਹੀ ਪਿੰਡ ਆ ਮੇਰਾ।
ਕਿਸੀ ਵਾਲਾ।
ਇਹ ਸਿਆਣਾ ਨਹੀਂ ਓ ਜਾ ਯਾਰ। ਤੈਨੂੰ ਪਤਾ ਹੀ ਨਹੀਂ ਤੂੰ ਹੀ ਕਹਦਾ ਵੀ ਸਿਆਣਾ।
ਦੇਖੋ ਦੇਖੋ ਤੜਕੇ ਦੀ ਤਾਂ ਲੱਗੀ ਹੋਈ ਹੈ ਜੀ ਇਹ ਤਾਂ ਮਸ਼ੀਨ 'ਚ ਮਸ਼ੀਨ ਮਤਲਬ ਕੱਪੜੇ ਧੋਤੇ।
ਹੋਏ ਅਮਲੂ ਕੋਟਲੀ ਮਹਿਮਾ ਹੋ ਤੈਨੂੰ ਪਿੰਡ ਕਿਰਨਾ ਦੇ ਅਮਲੂ ਕੋਟਲੀ ਮਹਿਮਾ ਹੋ ਤੈਨੂੰ ਪਿੰਡ ਕਿਰਨਾ ਦੇ ਬਠਿੰਡੇ ਵਾਲੀ ਦੇ। ਆਪਣਾ ਪਿੰਡ ਫਰੰਡ ਮਹਿਮਾ ਸਰਜਾ।
ਹਾਂ।
ਜੀਣੇ ਮਿਲਣਾ ਜਿੱਦਣ ਕਹੋ ਉਦਾਂ ਹੀ ਲੈ ਚੱਲੂਗੀ। ਪਰ ਸਾਡੇ ਜੋਗਰੀ ਚਾਹ ਹੈ ਨਹੀਂ ਉਹਨਾਂ ਕੋਲੇ।
ਹਾਂ।
ਬਸ ਇਹ ਗੱਲ ਮੈਨੂੰ ਕਹੀ ਆ ਸਾਡੇ ਰਿਸ਼ਤੇਦਾਰਾਂ ਨੇ। ਆਹ, ਅਸੀਂ ਕਿਹਾ ਵੀ ਅਸੀਂ ਆਉਣਾ ਫਰੈਂਡ ਕਹਿੰਦੇ ਨਾ ਆਇਓ। ਸਾਡੇ ਤੋਂ ਕਹਿੰਦੇ ਚਾਹ ਹੀ ਨਹੀਂ ਪਿਆਈ ਜਾਣੀ। ਫੇਰ ਤੁਸੀਂ ਕਹੋਗੇ ਗੱਲਾਂ ਬਣਾ ਦੋਗੇ। ਇਹਦਾ ਕੀ ਮਤਲਬ ਨਿਕਲਦਾ ਫਰੈਂਡ ਸਾਡੇ ਘਰੇ ਕੋਈ ਆਵੇ ਅਸੀਂ ਚਾਹ ਵਾਲੇ ਕੜਾਹੇ ਦੇ ਵਿੱਚ ਬਹਾ ਦਾਂਗੇ ਸਾਡੇ ਰਿਸ਼ਤੇਦਾਰਾਂ ਨੂੰ ਤੇ ਥੱਲੋਂ ਲਾ ਦਾਂਗੇ ਅੱਗ ਮਿੱਟੀ ਦਾ ਤੇਲ ਪਾ ਕੇ।
ਲੈ, ਮੂੰਹ 'ਚ ਜੀ।
ਫਿਰ ਚਾਹ ਉਬਲੀ ਜਾਊਗੀ ਤੇ ਚਾਹ ਪੱਤੀ ਉਹਦੇ ਮੂੰਹ 'ਚ ਪਾਵਾਂਗੇ ਖੰਡ ਪਾ ਦਾਂਗੇ ਉਹਦੇ ਮੂੰਹ 'ਚ ਇੱਕ ਥੈਲੀ ਦੁੱਧ ਦੀ ਠੋਕਾਂਗੇ ਉਹਦੇ ਮੂੰਹ 'ਚ ਤੇ ਕੁੱਟਣ ਦੇ ਦਾਂਗੇ। ਫਰੈਂਡ ਚਾਹ ਆਪੇ ਉਬਲ ਜੂ ਜਿੰਨੀ ਮਰਜ਼ੀ ਰਿਸ਼ਤੇਦਾਰਾਂ ਨੇ ਪੀੜੀ ਹੋਵੇ। ਮੈਨੂੰ ਗੁੱਸਾ ਚੜਿਆ ਪਿਆ। ਹੁਣ ਤੂੰ ਦੱਸ ਵੀ ਕੀ ਕਿਹਾ ਆਪਣੇ ਰਿਸ਼ਤੇਦਾਰਾਂ ਨੂੰ। ਦੱਸ ਦੇ। ਦੱਸ ਦੇ ਨਾ ਵੀ ਕੀ ਕਿਹਾ ਸਹੀ ਬੋਲਦੀ ਕਿ ਮੇਰੀ ਮੰਮੀ।
ਨਹੀਂ ਇਹ ਗੱਲ ਸਹੀ ਹੈ।
ਬੋਲ।
ਬੋਲ ਦੱਸ।
ਸਾਡੇ ਮੇਰੀ ਮਾਂ ਮਾਮੀ ਨੂੰ ਫੋਨ ਲਾਇਆ ਸੀ। ਅਸੀਂ ਕਿਹਾ ਤੁਹਾਡੇ ਘਰੇ ਆ ਰਹੇ ਹਾਂ ਮੇਰੇ ਨਾਨਕੇ ਪਿੰਡ ਜੀ। ਉਹ ਕਹਿੰਦੇ ਸਾਡੇ ਕਹਿੰਦੇ ਸਾਡੇ ਪਿੰਡ ਨਾ ਆਇਓ ਘਰੇ ਨਾ ਆਇਓ। ਤੇ ਕਹਿੰਦੇ ਸਾਡੇ ਤੋਂ ਤੁਹਾਨੂੰ ਚਾਹ ਨਹੀਂ ਪਿਆਈ ਜਾਣੀ। ਸਾਡੇ ਘਰੇ ਆਇਓ। ਆ ਜਿਹੜੀ ਮੰਮੀ ਨੇ ਗੱਲ ਦੱਸੀ ਹੈ ਨਾ ਇਹੀ ਕਰਦਾ ਕਿ।
ਇਹੀ ਕਰਦਾ ਸਹੀ ਗੱਲ ਆ ਫੈਨਸ ਦੁੱਖ ਤਾਂ ਬੜਾ ਹੋਇਆ ਜਦੋਂ ਪਰੀ ਭਰਜਾਈ ਨੇ ਕਹਿਤਾ ਵੀ ਸਾਡੇ ਘਰੇ ਨਾ ਆਇਓ ਕਹਿੰਦੀ। ਤੇ ਸਾ ਚਾਹ ਚੂਹ ਨਹੀਂ ਕਹਿੰਦੀ ਪਿਆਈ ਜਾਣੀ, ਮੇਰੀ ਸਕੀ ਭਰਜਾਈ ਨੇ। ਨਾਲੇ ਮੈਂ ਚਾਹ ਪੀਣ ਨਹੀਂ ਜਾਂਦੀ ਸੀ, ਮੈਂ ਸਿਰਫ ਆਪਦੇ ਭਰਾ ਨੂੰ ਤੇ ਆਪਦੇ ਭਤੀਜੇ ਭਤੀਜੀਆਂ ਨੂੰ ਵੇਖਣਾ ਸੀ, ਮਿਲਣਾ ਸੀ। ਠੀਕ ਹੈ?
ਦੇਖੇ ਨਹੀਂ ਮੈਂ ਵੀ ਅਜੇ ਤੱਕ।
ਤੇ ਕਦੇ ਦਿਲ ਕਰਦਾ ਹੀ ਆ ਯਾਰ, ਕਦੇ 7 ਸਾਲ ਹੋ ਗਏ ਫਰੈਂਡ ਪਿੰਡ ਗਿਆ ਨੂੰ 7 ਸਾਲ। ਮਾਂ-ਬਾਪ ਮਰ ਗਿਆ, ਆਪਾਂ ਜਾਂਦੇ ਨਹੀਂ। ਤੇ ਮੇਰੀ ਸਕੀ ਭਰਜਾਈ ਨੇ ਇਹ ਗੱਲ ਕਹਿਤੀ, ਦੱਸੋ। ਨਾਲੇ ਮੈਂ ਉਹਨਾਂ ਨੂੰ ਦਿੱਤਾ, ਮੈਂ ਉਹਨਾਂ ਤੋਂ ਲੈਤਾ ਨਹੀਂ ਕੁਛ ਅੱਜ ਤੱਕਰ। ਇੱਕ ਠੋਕ ਕੇ ਕਹਤੇ ਆ।
ਆ ਮੇਰਾ ਕੜਾ ਸੀਗਾ ਜਿਹੜੇ ਵੇਚਤਾ।
ਆ ਹੁਣ ਇਹਨੂੰ ਤੈਨੂੰ ਕੜਾ ਪਾਉਣ ਲੱਗਿਆ, ਸੁੱਤਾ ਰਹਿਣਾ ਨਾ ਹੋਵੇ ਤਾਂ ਵਿੱਚ ਆਪਦਾ ਹੀ ਘੋੜਾ ਦਵਾ
ਦੇਖੋ ਇੱਕ ਮਸ਼ੀਨ ਨਿਕੋ ਮੇਰੀ ਕੱਪੜੇ ਧੋਣ ਲਈ।
ਘੁੰਮ ਗਈ। ਘੁੰਮ ਗਈ।
ਆਪ ਤਾਂ ਰੰਗ ਕਾਲਾ ਕਰਨਾ ਕਰਨਾ ਨਾਲ ਮੈਨੂੰ ਵੀ ਕਾਲਾ ਕਰਨਾ।
ਆਏ ਚਾਹ ਨਾ ਪੀਆ ਕਰੋ ਫਰੈਂਡ, ਚਾਹ ਨਾਲ ਰੰਗ ਕਾਲਾ ਹੋ ਜਾਂਦਾ। ਮੈਂ ਤਾਂ ਜਮਾ ਛੱਡਤੀ।
ਚਾਹ ਚਾਹ ਠੰਡੀ ਹੁੰਦੀ ਆ।
ਸਾਡਾ ਤਾਂ ਬੇੜਾ ਹੀ ਗਰਕ ਹੋਇਆ ਪਿਆ ਦੋਨਾਂ ਦਾ, ਮਾਂ ਪੁੱਤਾਂ ਦਾ।
ਆ ਦੇਖੋ।
ਮੈਂ ਤਾਂ ਚਾਹ ਛੱਡੀ ਹੋਈ ਆ।
ਕਾਲੇ ਕਿੰਨੇ ਕੁ ਲੱਗਦੇ ਤੁਸੀਂ ਸੱਚੀ ਸੱਚੀ ਦੱਸਿਓ।
अरे हम काले हैं तो क्या हुआ, दिल वाले हैं। अरे हम तेरे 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 चाहने वाले हैं। ਫਿਰ ਵੀ ਖੁਸ਼ ਰਹਿੰਦੇ ਆ। ਰਿਸ਼ਤੇਦਾਰਾਂ ਨੂੰ ਮਾਰੋ ਭੈਣ ਚੋ ਗੋਲੀ ਬੱਤੀ ਬੋਰ ਦੀ।
ਉਹ ਐ ਡਰ ਉਹ ਤੇ ਕਰਕੇ ਜਿਹੜੀ ਆ ਉਹ ਕਰੀ ਜਾਂਦੀ ਜਿਹੜੀ ਦੱਸੀ ਤੇ ਗੱਲ ਹੀ ਉਹ ਉਹ ਉਹਦੀ ਘਰ ਵਾਲੀ ਦੀ ਕਿਵੇਂ ਕਰਦੀ ਸੀ ਉਹ?
ਕਿਹੜੀ ਕਿਹੜੇ ਕਿਹੜੇ ਘਰ ਵਾਲੀ ਕਿਵੇਂ ਕਰਦੇ ਸੀ?
ਇਸ਼ਾਰੇ ਕਰੀ ਉਹ। ਆਹ ਹੁਣ ਦੱਸੀ ਨੀ ਉਹਦੇ ਦੀਪੇ ਦੇ ਘਰ ਵਾਲੀ ਕਿਵੇਂ ਕਰਦੀ ਸੀ?
ਅੱਛਾ, ਮੈਂ ਮੈਂ ਕਿਰਨਾਂ ਬਠਿੰਡਾ ਨੀ, ਮੈਂ ਪਿੰਡ ਖਰੀਦ ਲੂ ਨੀ, ਮੈਂ ਮੇਰੇ ਵਰਗਾ ਕੌਣ, ਮੈਂ ਚੱਕ ਦੂ ਫਾਟੇ।
ਹਾਂ। ਕੁਲਫੀ ਵਾਲੀ ਕੁਲਫੀ।
ਨਾ ਨਾ, ਉਹ ਤੂੰ ਜਾ ਯਾਰ, ਮੈਂ ਕਮਲ ਮਰਵਾਈ ਜਾਂਦਾ। ਹਾਂ ਬਦਲੋ ਫਰੈਂਡ, ਸਾਡੇ ਸਾਡੇ ਬਲੌਗ ਨੂੰ ਪਿਆਰ ਕਰਿਓ, ਲਾਈਕ ਕਮੈਂਟ ਸ਼ੇਅਰ ਕਰਿਓ।
ਇੱਕ ਮੈਂ ਕੁਲਫੀ ਵਾਲੀ ਗੱਲ ਦੱਸੀ ਸੀ ਬਾਲੀ ਘੈਂਟ ਸੀ। ਉਹ ਵੀਡੀਓ ਬਣਾ ਮਗਰ।
ਸੋਹਣੀਏ ਮੈਂ ਤੇਰੇ ਪਿੱਛੇ ਗੇੜੀ ਛੇੜੀ ਮਾਰਦਾ, ਭੁੱਖਾ ਨੀ ਸੋਹਣੀਏ ਮੈਂ ਤੇਰੇ ਨੀ ਪਿਆਰ ਦਾ। ਕੰਗਣਾ ਦੇ ਮੂੰਹ ਦੇ ਲਫੇੜਾ ਦਿੱਤਾ ਮਾਰ, ਕੰਗਣਾ ਦੇ ਮੂੰਹ ਤੇ ਲਫੇੜਾ ਦਿੱਤਾ ਮਾਰ। ਲਾਲ ਲਾਲ ਗਾਲੇ ਉੱਤੇ ਪੰਜਾ ਛੱਪ ਗਿਆ ਨੀ, ਇਹ ਤਾਂ ਤੇਰੇ ਪਾਇਆ ਹਾਰ। ਲਾਲ ਲਾਲ ਗਾਲੇ ਉੱਤੇ ਪੰਜਾ ਛੱਪ ਗਿਆ ਨੀ, ਇਹ ਤਾਂ ਜਿੱਤ ਦਾ ਤੇਰੇ ਪਾਇਆ ਛਿੱਤਰਾਂ ਦਾ ਹਾਰ। ਬਸ ਫਰੈਂਡ, ਓਕੇ ਬਾਏ।
ਬਾਏ।
ਜੇ ਮੇਰੀ ਵੀਡੀਓ ਵਧੀਆ ਲੱਗੀ, ਲਾਈਕ ਕਮੈਂਟ ਸ਼ੇਅਰ ਕਰ ਦਿਓ। ਸਾਡੇ ਰਿਸ਼ਤੇਦਾਰਾਂ ਤੱਕ ਜ਼ਰੂਰ ਪਹੁੰਚਾਇਓ ਜਿਨ੍ਹਾਂ ਨੇ ਸਾਨੂੰ ਚਾਹ ਦਾ ਕਿਹਾ ਸੀ।